ਅੱਜ ਲੁਧਿਆਣਾ ਦੇ ਸ਼ਕਤੀ ਨਗਰ ਵਿਖੇ anti corruption anti crime staff registered ਵੱਲੋਂ ਇੱਕ ਅਹਿਮ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼ਹਿਰ ਦੇ ਪ੍ਰਮੁੱਖ ਸਮਾਜ ਸੇਵੀ ਨੀਰਜ ਭੱਟ ਨੂੰ ਸੰਸਥਾ ਦੇ ਕੌਮੀ ਪ੍ਰਧਾਨ ਜੇਪੀ ਸਰਹੱਦੀ ਵੱਲੋਂ ਪੰਜਾਬ ਦਾ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ। ਇਸ ਮੌਕੇ ਨੀਰਜ ਭੱਟ ਵੱਲੋਂ ਸੰਸਥਾ ਦੀਆਂ ਨੀਤੀਆਂ ਨੂੰ ਜਨ-ਜਨ ਵਿੱਚ ਜਾਗਰੂਕਤਾ ਲਿਆਉਣ ਦੇ ਲਈ ਇਸਤੇਮਾਲ ਕਰਨ ਦਾ ਵੀ ਭਰੋਸਾ ਦਿਵਾਇਆ ਗਿਆ। ਇਸ ਮੌਕੇ ਕੌਮੀ ਪ੍ਰਧਾਨ ਜੇਪੀ ਸਰਹੱਦੀ ਨੇ ਵੀ ਕੀ ਕਿਹਾ, ਆਓ ਵੇਖਦੇ ਹਾਂ ਇਸ ਮੌਕੇ PUNJAB ਖ਼ਬਰ ਚੌਵੀ ਲਈ ਲੁਧਿਆਣਾ ਤੋਂ ਸਾਡੇ ਸੰਵਾਦਦਾਤਾ ਬਲਜਿੰਦਰ ਬੌਬੀ ਦੀ ਇਹ ਖਾਸ ਰਿਪੋਰਟ।
ਅੱਜ ਅਸੀਂ ਸ਼ਕਤੀ ਨਗਰ ਗਲੀ ਨੰਬਰ ਸੱਤ ਨੀਰਜ ਭੱਟ ਜੀ ਦੇ ਕੋਲ ਆਏ ਆ, ਜੋ ਕਿ ਸਾਡੇ ਜਿਹੜੇ ਕਿ ਪੀਆਈਡੀ ਨੇ, ਇਹਨਾਂ ਨੂੰ ਅਸੀਂ anti corruption anti crime staff ਦਾ PUNJAB ਦਾ ਜਨਰਲ ਸੈਕਟਰੀ ਨਿਯੁਕਤ ਕਰਨ ਆਏ ਹਾਂ ਔਰ ਅਸੀਂ ਇਹਨਾਂ ਤੋਂ ਉਮੀਦ ਕਰਾਂਗੇ ਇਹਨਾਂ ਦੇ ਆਉਣ ਦੇ ਨਾਲ ਸਾਡੀ anti corruption anti crime staff ਹੋਰ ਮਜ਼ਬੂਤ ਹੋਊਗੀ ਔਰ ਇਮਾਨਦਾਰੀ, ਮਿਹਨਤ ਔਰ ਇਮਾਨਦਾਰੀ ਦੇ ਨਾਲ ਕ੍ਰਾਈਮ ਔਰ ਕਰਪਸ਼ਨ ਦੇ ਖਿਲਾਫ ਜੰਗ ਲੜਦੇ ਰਹਿਣਗੇ ਨੀਰਜ ਭੱਟ ਜੀ। ਜੈ ਹਿੰਦ, ਜੈ ਭਾਰਤ।